ਹੈਲੋ ਜੀ, ਸਾਰਿਆਂ ਨੂੰ Mrs Kaur ਦੇ ਬਲੌਗ ਵਿੱਚ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਤੇ ਰਾਣੀ ਦੀ ਕਹਾਣੀ। ਅੱਜ ਅਸੀਂ ਪਹਿਲਾਂ ਇੱਥੇ ਗੁਰਦੁਆਰੇ ਗਏ ਸੀ, ਕੋਈ ਵਿਆਹ ਦੀ ਬੁਕਿੰਗ ਕਰਨੀ ਸੀਗੀ। ਤੇ ਹੁਣ ਅਸੀਂ ਚੱਲੇ ਹਾਂ ਪੂਰਨਮਾਸ਼ੀ ਤੇ, ਮਾਘ ਦੀ ਪੂਰਨਮਾਸ਼ੀ। ਤੇ ਮੈਂ ਕਿਹਾ ਚਲੋ ਜਾ ਆਈਏ, ਦਰਸ਼ਨ ਕਰ ਲਈਏ ਸੰਗਤ ਦੇ ਤੇ ਦੀਵਾਨ ਸੁਣ ਲਈਏ, ਹੈ ਨਾ। ਤਾਂ ਹੁਣ ਤੁਸੀਂ ਦੇਖੋ, ਜਦੋਂ ਜਾਣਾ ਹੁੰਦਾ ਨਾ, ਮੈਂ ਵੀ ਅੱਗੇ ਚਲੀ ਜਾਂਦੀ ਸੀ ਸਾਊਥ ਹਾਲ ਜਾਣ ਨੂੰ, ਹੁਣ ਬਹੁਤ ਡਰ ਜਿਹਾ ਲੱਗਦਾ ਹੁੰਦਾ, ਕਿਉਂਕਿ ਟ੍ਰੈਫਿਕ ਇੰਨੀ ਹੋ ਗਈ, ਇੰਨੀ ਕੁ ਹੋ ਗਈ, ਮੈਨੂੰ ਤਾਂ ਲੱਗਦਾ 10 ਗੁਣਾ ਵੱਧ ਗਈ ਹੋਣੀ ਆ। ਜਦੋਂ ਮੈਂ ਇੱਥੇ ਪਹਿਲਾਂ ਵਿਆਹ ਹੋਇਆ ਸੀ 44 ਕੁ ਸਾਲ ਪਹਿਲਾਂ, ਕੋਈ ਕਾਰਾਂ ਟਾਵੀਂ ਟਾਵੀਂ ਦੀਂਹਦੀ ਹੁੰਦੀ ਸੀਗੀ ਬਸ ਵੀ ਇੰਨੇ ਕਿਤੇ ਮੈਂ ਕਹਿੰਦਾ ਟਾਊਨ ਦੇ ਵਿੱਚ ਦੋ, ਚਾਰ ਜਾਂ ਪੰਜ ਕਾਰਾਂ ਹੋਣਗੀਆਂ। ਹੁਣ ਪੰਜ ਪੰਜ ਕਾਰਾਂ ਇੱਕ ਇੱਕ ਘਰ 'ਚ, ਜਿੰਨੇ ਜੀ ਓਨੀਆਂ ਕਾਰਾਂ, ਫੇਰ ਇੱਕ ਕਾਰ ਉਹ ਕਹਿੰਦੇ ਫੈਮਿਲੀ ਕਾਰ ਆ। ਇੰਨੀ ਜ਼ਿਆਦਾ ਟ੍ਰੈਫਿਕ ਆ, ਉਹਦੇ ਨਾਲ ਪੋਲੂਸ਼ਨ ਹੁੰਦਾ। ਅਤੇ ਫਿਰ ਉਹਦੇ ਜਿਹੜਾ ਹੁਣ ਪਹਿਲਾਂ ਪਹਿਲਾਂ ਹੁੰਦਾ ਸੀਗਾ, ਟ੍ਰੈਫਿਕ ਨਹੀਂ ਹੁੰਦੀ ਸੀ ਕਿ ਲੋਕ ਨਹੀਂ ਸੀ ਜਾਂਦੇ। ਹੁਣ ਕੀ ਹੈ, ਲੋਕ ਟ੍ਰੈਫਿਕ ਟਰੂਫਿਕ ਜੋ ਕੁਛ ਮਰਜ਼ੀ ਹੋਵੇ, ਪਰ ਜਿੱਥੇ ਜਾਣਾ ਸੋ ਜਾਣਾ ਹੀ ਆ, ਪਹੁੰਚ ਜਾਂਦੇ ਉੱਥੇ। ਤਾਂ ਉਹਦੇ ਨਾਲ ਫਰਕ ਕੀ ਪੈਂਦਾ ਵਾ? ਇੱਕ ਤਾਂ ਪੋਲੂਸ਼ਨ ਕਿੰਨਾ ਹੁੰਦਾ, ਦੂਜਾ ਸਟ੍ਰੈਸ ਕਿੰਨਾ ਹੁੰਦਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਜ਼ਿੰਦਗੀ ਜਿਹੜੀ ਹੈਗੀ ਆ ਸਟ੍ਰੈਸਫੁਲ, ਪਰ ਅਸੀਂ ਇਹਨੂੰ ਸਟ੍ਰੈਸਫੁਲ ਬਣਾ ਵੀ ਲੈਂਦੇ ਹਾਂ। ਕਈ ਥਾਵਾਂ 'ਤੇ ਜਾਣ ਤੋਂ ਬਿਨਾਂ ਸਰ ਸਕਦਾ, ਪਰ ਅਸੀਂ ਸਾਰਦੇ ਨਹੀਂ ਗੇ। ਅਸੀਂ ਕਹਿੰਦੇ ਨਹੀਂ, ਜਾਣਾ ਹੀ ਆ, ਆਊਟਿੰਗ ਹੋ ਜੂਗੀ। ਆਊਟਿੰਗ ਕਰਨ ਜਾਂਦੇ ਹਾਂ ਅਤੇ ਰਾਹ ਵਿੱਚ ਟ੍ਰੈਫਿਕ ਇੰਨੀ ਹੋ ਜਾਂਦੀ, ਫਿਰ ਸਟ੍ਰੈਸ ਆਊਟ ਹੁੰਦੇ ਆ। ਅਤੇ ਹੁਣ ਇੰਨੀਆਂ ਕਾਰਾਂ ਵੱਧ ਗਈਆਂ ਵਾ ਅਤੇ ਕਾਰਾਂ ਵੱਡੀਆਂ ਵੀ ਆ। ਬਹੁਤ ਹੈਗੇ ਸ਼ਹਿਰ ਜਿੱਥੇ ਕਿ ਸੜਕਾਂ ਓਨੀਆਂ ਚੌੜੀਆਂ ਨਹੀਂ ਹੈਗੀਆਂ, ਓਨੀਆਂ ਲੇਨਸ ਹੈ ਨਹੀਂ ਗੀਆਂ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਵੀ ਇੰਨੀ ਟ੍ਰੈਫਿਕ ਹੋ ਜੂਗੀ, ਹੈ ਨਾ। ਅਤੇ ਹੁਣ ਨਾ ਉਹਨੂੰ ਵੱਡੀ ਕਰ ਸਕਦੇ ਆ, ਨਾ ਕੋਈ ਹੋਰ ਇੱਕ ਦੋ ਲੇਨਸ ਬਣਾ ਸਕਦੇ ਆ। ਆਪਣੇ ਹੁਣ ਇੰਡੀਆ ਦੇ ਵਿੱਚ ਜਦੋਂ ਗੋਰੇ GT road ਬਣੀ ਆ, ਉਦੋਂ ਉਹਨਾਂ ਨੂੰ ਪਤਾ ਸੀਗਾ, ਉੱਥੇ ਤਾਂ ਪਤਾ ਸੀਗਾ, ਉਹ ਖਤਾਨ ਜਿਹੇ ਜਿਹੜੇ ਆਪਾਂ ਕਹਿੰਦੇ ਹਾਂ ਖਤਾਨ ਛੱਡੇ ਹੋਏ ਸੀ, ਉਹਨਾਂ ਨੂੰ ਪਤਾ ਸੀ ਵੀ ਹੋਰ ਇੱਥੇ ਲੇਨਾਂ ਬਣਨਗੀਆਂ। ਹੁਣ ਉਹੀ ਚੀਜ਼ ਆ, ਹੁਣ ਦੇਖੋ ਆਪਾਂ ਜਦੋਂ ਜਾਂਦੇ ਹਾਂ ਦਿੱਲੀ ਨੂੰ, ਕਿੰਨੀਆਂ ਕਿੰਨੀਆਂ ਲੇਨਸ ਆ ਅਤੇ ਟ੍ਰੈਫਿਕ ਫੇਰ ਵੀ ਨਹੀਂ ਸੂਤ ਆਉਂਦੀ ਗੀ। ਉਹੀ ਹਾਲ ਇੱਥੇ ਆ। ਇੱਥੇ ਹੁਣ ਮੋਟਰਵੇ 'ਤੇ ਅੱਗੇ ਤਿੰਨ ਲੇਨਸ ਹੁੰਦੀਆਂ ਸੀਗੀਆਂ, ਹੁਣ ਚਾਰ ਤੋਂ ਪੰਜ ਵੀ ਆ ਕਈ ਜਗ੍ਹਾ 'ਤੇ, ਪਰ ਫੇਰ ਨਹੀਂ ਉਹ ਕਿਸੇ ਲੋਟ ਠੀਕ ਆਉਂਦੀਆਂ ਵੀ ਕਾਰਾਂ ਜਾਣ ਨੂੰ ਜਾਂ ਤੁਹਾਨੂੰ ਟਾਈਮ ਘੱਟ ਲੱਗੂਗਾ। ਅੱਗੇ ਤਾਂ ਇੱਥੇ ਤੱਕ ਕੋਈ ਪਹੁੰਚਦਾ ਨਹੀਂ ਸੀਗਾ ਲੰਡਨ, ਬਸ ਉਰੇ ਉਰੇ ਰਹਿੰਦੇ ਸੀਗੇ। ਹੁਣ ਉਹੀ ਗੱਲ ਆ ਵੀ ਉਹ ਕਹਿੰਦੇ ਕੋਈ ਨਾ, ਆਪਾਂ ਲੰਡਨ ਚੱਲਦੇ ਹਾਂ, ਨਹੀਂ ਤਾਂ ਕ੍ਰਿਸਮਸ ਲਾਈਟਸ ਦੇਖ ਲਈਆਂ, ਜਾਂ ਫਿਰ ਉਹ ਕਹਿੰਦੇ ਚਲੋ ਅੱਜ ਆਊਟਿੰਗ ਹੋ ਗਈ, ਬਰਥਡੇ ਆ, ਆਪਾਂ ਖਾ ਆਉਂਦੇ ਹਾਂ, ਉਹ ਕਰ ਲੈਂਦੇ ਹਾਂ। ਵੀ ਇੱਦਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਕਰਦੇ ਹਾਂ, ਉਹਦੇ ਨਾਲ ਪਹਿਲੀਆਂ ਦੇ ਵਿੱਚ ਪੈਸਾ ਹੈ ਨਹੀਂ ਸੀਗਾ, ਲੋਕ 7-7 ਦਿਨ ਕੰਮ ਕਰਦੇ ਸੀਗੇ, ਕੋਈ ਪਤਾ ਨਹੀਂ ਸੀ ਵਿਚਾਰਿਆਂ ਨੂੰ ਵੀ ਸੈਟਰਡੇ ਸੰਡੇ ਕਿੱਥੇ ਗਿਆ। ਜੇ ਓਵਰ ਟਾਈਮ ਮਿਲ ਗਿਆ ਤੇ ਵੀ ਕੰਮ ਕਰ ਲੈਣਾ ਵਾ। ਫਿਰ ਉਹ ਕਾਰਾਂ ਜਿਹੜੀਆਂ ਹੁੰਦੀਆਂ ਸੀ, ਕੋਈ ਬੰਦਾ ਰੱਖਦਾ ਸੀ, ਨਹੀਂ ਤਾਂ ਤੁਰ ਕੇ ਵਿਚਾਰਿਆਂ ਨੇ ਬੱਸਾਂ ਟ੍ਰੇਨਾਂ ਵਾਂਗੂ ਉਹ ਭੱਜਦੇ ਸੀਗੇ ਵੀ ਕਾਰ ਦੇ ਵਿੱਚ ਤੇਲ ਲੱਗੂਗਾ, ਫਿਰ MOT ਕਰਾਉਣੀ ਪੈਣੀ ਆ, ਖਰਾਬ ਨਾ ਹੋ ਜਾਵੇ। ਪੁਰਾਣੀ ਕਾਰ ਵੀ ਐਨ ਸ਼ਿੰਗਾਰ ਕੇ ਰੱਖਦੇ ਸੀਗੇ। ਹੁਣ ਕਾਰਾਂ ਦੇਖਣ ਨੂੰ ਉੱਤੋਂ ਬਹੁਤ ਸੋਹਣੀਆਂ ਵਾ, ਮਾਡਲ ਬੜੇ ਵਧੀਆ ਵਾ, ਜਿਹੜਾ ਵਿੱਚ ਸਟੱਫ ਹੁੰਦੇ ਆ ਉਹ ਠੀਕ ਠਾਕ ਹੀ ਹੁੰਦਾ, ਜਿੰਨੀ ਕੁ ਗਰੰਟੀ ਦਿੰਦੀ ਆ ਉਦੋਂ ਕੁ ਤੱਕ ਮਸਾਂ ਨਿਕਲਦਾ ਉਹ, ਨਹੀਂ ਤਾਂ ਫੇਰ ਬਸ ਉੱਥੇ ਕੁ ਜੇ ਉਹਦੇ ਹੁਣ ਜਿਹੜਾ ਆਹ ਇਲੈਕਟ੍ਰੋਨਿਕ ਕਾਰਜ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਉਹ ਕੋਈ ਨਾ ਕੋਈ ਸੁਨੇਹਾ ਦਿੰਦੀ ਰਹਿੰਦੀ ਆ ਗੱਡੀ, ਹੈ ਨਾ। ਅਤੇ ਉਹ ਫਿਰ ਜਦੋਂ ਹੁਣ ਇੰਨੀਆਂ ਤੁਹਾਡੀਆਂ ਕਾਰਾਂ ਵਾ, ਇੱਕ ਬੰਦਾ ਤਾਂ ਫਿਰ MOT ਕਰਾ ਲਈ, ਉਹਦੀ ਸਰਵਿਸ ਕਰਵਾ ਲਈ, ਰੋਡ ਟੈਕਸ ਲੈ ਲਿਆ, ਅਤੇ ਉਹਦਾ ਕੁਛ ਹੋਰ ਖਰਾਬ ਹੋ ਗਿਆ, ਉਹ ਠੀਕ, ਉਹਨੂੰ ਛੱਡ ਆਉਂਦਾ, ਲੈ ਆਉਂਦਾ, ਇਹੋ ਜਿਹਾ ਕੁਛ ਹੀ ਹੁੰਦਾ ਰਹਿੰਦਾ ਵਾ। ਅਤੇ ਵੀ ਜ਼ਿੰਦਗੀ ਫਿਰ ਤਾਂ ਹੀ ਹੁਣ ਇੰਨੀ ਬਿਜ਼ੀ ਹੋ ਗਈ ਅਤੇ ਹੈਡੇਕ ਵਾਲੀ ਹੋ ਗਈ। ਕਿੱਥੇ ਇੱਕ ਕਾਰ ਦੇ ਵਿੱਚ ਸਾਰਾ ਪਰਿਵਾਰ ਜਾਂਦਾ ਹੀ ਨਹੀਂ ਸੀਗਾ। ਕੋਈ ਜਾਂਦਾ ਸੀ ਆਪਦੇ ਕੰਮ ਮਤਲਬ ਵਾਸਤੇ, ਨਹੀਂ ਤਾਂ ਵਿਚਾਰੀ ਉਹ ਬੁੜੀਆਂ ਵੀ ਸਤ ਸੰਤੋਖੀਆਂ ਸੀਗੀਆਂ, ਨਹੀਂ ਸੀ ਜਾਂਦੀਆਂ। ਹੁਣ ਜੇ ਘਰ ਵਾਲਾ ਨਹੀਂ ਜਾਂਦਾ, ਬੁੜੀ ਕਹਿੰਦੀ ਮੈਂ ਚੱਲਦੀ ਫਿਰ, ਮੈਂ ਚੱਲੀ। ਵੀ ਇੱਦਾਂ ਦਾ ਕੰਮ ਜੇ ਅਸੀਂ ਕੰਪੇਅਰ ਕਰੀਏ, ਅੱਗੇ ਟਾਊਨ ਦੇ ਵਿੱਚ ਗਿਣਤੀ ਦੀਆਂ ਮਸਾਂ ਮੇਰਾ ਖਿਆਲ 10 ਤਾਂ ਮਸਾਂ ਹੋਣਗੀਆਂ ਕਾਰਾਂ, ਜਿਹੜੀਆਂ ਕਿ ਹੁਣ ਘਰ ਦੇ ਵਿੱਚ ਕਾਰਾਂ ਦਾ ਐਂ ਆ ਜਿਵੇਂ ਐਕਸੀਬਿਸ਼ਨ 'ਤੇ ਕੋਈ ਆਇਆ ਹੁੰਦਾ ਵਾ। ਜੇ ਦੋ ਦੋ ਪਰਿਵਾਰ ਇਕੱਠੇ ਰਹਿੰਦੇ ਆ, ਸੱਤ ਅੱਠ ਕਾਰਾਂ 10 ਮਿਲਣਗੀਆਂ ਤੁਹਾਨੂੰ। ਵੀ ਇੰਨਾ ਟਰੈਫਿਕ ਵਧਾਇਆ ਹੋਇਆ ਸੀ, ਇੰਨੀਆਂ ਕਾਰਾਂ ਕਿ ਹਰ ਇੱਕ ਨਿਆਣਾ ਹਜੇ 18 ਸਾਲ ਦਾ ਹੋਣਾ ਹੁੰਦਾ, 17 ਸਾਲ ਦਾ ਪ੍ਰੋਵੀਜ਼ਨਲ ਲਾਇਸੈਂਸ ਉਹ ਲੈ ਸਕਦਾ ਵਾ, ਲਾਇਸੈਂਸ ਲੈ ਸਕਦਾ। ਬਸ ਉਹ ਜਦੋਂ ਲਾਇਸੈਂਸ ਲੈ ਲਿਆ, ਨਾਲ ਲੈਸਨ ਲੈ ਲਏ, ਪਾਸ ਕਰ ਲਈ, ਉਦੋਂ ਹੀ ਕਹਿੰਦੇ ਸਨ ਮੈਨੂੰ 18ਵੇਂ 'ਤੇ ਤੁਸੀਂ ਗੱਡੀ ਲੈ ਕੇ ਦੇਵੋ। ਅਤੇ ਜਿਹੜੇ ਹਿਸਾਬ ਨਾਲ ਟਰੈਫਿਕ ਹੁੰਦੀ ਆ, ਮਾਪਿਆਂ ਦਾ ਦਿਲ ਆਇਆ ਕਰਦਾ ਰਹਿੰਦਾ ਵਾ ਵੀ ਆਹ ਨਿਆਣਾ ਮੁੜ ਆਵੇ ਸਹੀ ਸਲਾਮਤ, ਕਿਉਂਕਿ ਐਕਸਾਈਟਮੈਂਟ ਇੰਨੀ ਹੁੰਦੀ ਹੈ ਬੱਚਿਆਂ ਨੂੰ ਬਈ ਉਹ ਤੇਜ਼ ਚਲਾਉਂਦੇ ਆ, ਜਿੰਨਾ ਵੀ ਤੇਜ਼ ਹੋ ਗਿਆ ਉਹਨਾਂ ਨੂੰ ਦੀਂਹਦਾ ਹੀ ਕੁਛ। ਹੁਣ ਮੋਟਰਵੇ ਬੜੀ ਇਹਨਾਂ ਨੇ ਸਮਾਰਟ ਮੋਟਰਵੇ ਬਣਾਈ ਆ, ਦੀਂਹਦਾ ਕੁਛ ਨਹੀਂ, ਕੈਮਰਾ ਕਿੱਥੇ ਆ, ਪਰ ਚਿੱਠੀ ਹੋਈ ਆ ਜਾਣੀ ਘਰੇ, ਈਮੇਲ ਆ ਜੂਗੀ ਕਿੰਨਾ ਟਿਕਟ ਲੱਗ ਗਿਆ।
ਹਾਂਜੀ, ਇਹ ਸੀਗਾ ਅੱਜ ਦਾ ਕੰਪੈਰੀਜ਼ਨ, ਜਿਹੜਾ ਅੱਜ ਕਿੱਥੇ ਕਾਰਾਂ ਦੇ ਨਾਲ ਖੜ੍ਹੇ ਹਾਂ ਅਤੇ ਪਹਿਲਾ ਟਾਈਮ ਕਿੰਨਾ ਸੀਗਾ। ਉਹਦੇ ਵਿੱਚ ਕੰਮ ਲੋਕ ਜ਼ਿਆਦਾ ਕਰਦੇ ਸੀਗੇ, ਪਿਛਲੀ ਤਾਂਘ ਬਹੁਤ ਹੁੰਦੀ ਸੀ, ਜ਼ਮੀਨ ਜਾਇਦਾਦ ਬਣਾਉਣੀ ਆ, ਜਿਹੜੇ ਪਿੱਛੇ ਪਰਿਵਾਰ ਦੇ ਹੈਗੇ ਆ, ਚਾਹੇ ਭਰਾ ਦੇ ਭਤੀਜੇ ਭਤੀਜੀਆਂ ਬਈ ਆਪਦਿਆਂ ਦੇ ਉਹਨਾਂ ਦੇ ਵਿਆਹ ਕਰਨੇ, ਜ਼ਮੀਨ ਲੈਣੀ ਆ, ਕੋਈ ਹੋਰ ਪੂਰਾ ਹੋ ਗਿਆ ਉਹਦਾ ਹੰਗਾਮਾ ਕਰਨਾ ਵੀ ਬਾਹਰਲੇ ਬੰਦੇ ਦੇ ਸਿਰ 'ਤੇ ਹੁੰਦਾ ਸੀਗਾ। ਹੁਣ ਤਾਂ ਉੱਥੇ ਰਹਿ ਗਈ, ਮੈਂ ਕਹਿੰਦੀ ਵਿਆਹ ਜਿੰਨਾ ਤਾਂ ਹੰਗਾਮਾ ਜਿਹਾ ਕਰ ਦਿੰਦੇ ਆ, ਇੰਨਾ ਜ਼ਿਆਦਾ ਖਰਚ ਕਰਦੇ ਆ। ਇੱਥੇ ਸਾਡੇ ਇੱਦਾਂ ਨਹੀਂ ਕਰਦੇ ਗੇ ਬਈ ਇੰਨਾ ਕੁਛ ਕਰਨਾ, ਬਸ ਠੀਕ ਆ, ਫਿਊਨਰਲ ਹੋ ਗਿਆ, ਹੋ ਗਿਆ ਅਤੇ ਰੋਟੀ ਖਵਾ ਤੀ ਗੁਰਦੁਆਰੇ, that's it. ਚੰਗਾ ਜੀ, ਸਤਿ ਸ਼੍ਰੀ ਅਕਾਲ।